ਕੋਈ ਵੀ ਨੀਚੇ ਨਹੀਂ ਡਿੱਗੂਗਾ, ਪਲੇਅਰ ਨੀਚੇ ਨਹੀਂ ਡਿੱਗੂਗਾ। ਜੇ ਕੋਈ ਡਿੱਗਦਾ ਤਾਂ ਨਾਲ ਦੀ ਨਾਲ ਆਪਦੇ ਆਪ ਨੂੰ ਸੰਭਾਲੂਗਾ।
ਦੋ ਜਣੇ ਬਾਹਰ ਜਾਓ ਜੀ, ਦੋ ਜਣੇ।
ਹਾਂਜੀ, ਅੱਜ ਦੇ ਮੁੱਖ ਮਹਿਮਾਨ।
ਢਿੱਲਾ, ਢਿੱਲਾ।
ਬੱਚਿਓ, ਸ਼ੁਰੂ ਹੋਣ ਤੋਂ ਬਾਅਦ ਤਾੜੀਆਂ।
ਸਰ, ਇੱਕ
ਸਟਾਰਟ। ਹਾਂਜੀ, ਬਹੁਤ ਹੀ ਵਧੀਆ ਕੰਪੀਟੀਸ਼ਨ ਹੈ ਜਿਹੜਾ ਚੱਲ ਰਿਹਾ ਅੱਜ ਦਾ ਟਗ ਆਫ ਵਾਰ। ਦੋਨੇ ਟੀਮਾਂ ਦਾ ਪੂਰਾ ਜ਼ੋਰ ਲੱਗਾ। ਐਂਡ ਸੈਕੰਡ ਈਅਰ ਦੇ ਵਿੱਚ ਫਸਟ ਈਅਰ ਸੈਕੰਡ ਈਅਰ ਨੂੰ ਕੰਪੀਟੀਸ਼ਨ ਦੇ ਵਿੱਚ ਲੈ ਰਹੀ ਹੈ। ਉਸ ਦੇ ਨਾਲ ਹੀ ਫਸਟ ਈਅਰ ਟੀਮ ਹੈ ਜਿਹੜੀ ਅੱਜ ਦੀ ਵਿਜੇਤਾ ਰਹੀ ਆ ਰੱਸਾ ਕੱਸੀ ਦੇ ਵਿੱਚ।
ਲੜਕੀਆਂ ਜੀ, ਲੜਕੀਆਂ।
ਤੀਰ ਦੇ ਕੇ ਬੰਦਾ ਸਿੰਘ ਤੋਰਿਆ, ਹੁਣ ਦੱਸੀਂ ਮੈਨੂੰ ਸੂਬਾ ਕਿਵੇਂ ਵੇਖਦਾ। ਸੂਰਮੇ ਦਲੇਰ ਦਾ, ਸਿੰਘ ਨਾਮ ਸ਼ੇਰ ਦਾ, ਲੰਗਰਾਂ 'ਚ ਦੇਗ ਲੋੜ ਪਵੇ ਤੇ।
ਹਾਂਜੀ, ਰੈਡੀ, ਸਟਾਰਟ। ਹਾਂਜੀ, ਲਓ ਜੀ, ਲਾਸਟ ਕੰਪੀਟੀਸ਼ਨ, ਜੋ ਵੀ ਟੀਮ ਇਸ ਦੇ ਨਾਲ ਹੀ ਸੈਕੰਡ ਈਅਰ ਟਗ ਆਫ ਵਾਰ ਦੇ ਵਿੱਚੋਂ ਫਸਟ ਰਹੀ ਆ। ਰਾਉਂਡ ਇਸੇ ਕਰਕੇ ਕਰਵਾਏ ਗਏ ਸੀ, ਕਈ ਵਾਰ ਟੀਮ ਦੀ ਸੈਟਿੰਗ ਨਹੀਂ ਆਉਂਦੀ।
ਯੂਥ ਫੈਸਟੀਵਲ ਜਿਨ੍ਹਾਂ ਬੱਚਿਆਂ ਨੇ ਭਾਗ ਲਿਆ ਸੀਗਾ, ਉਹਨਾਂ ਦੇ ਪ੍ਰਾਈਜ਼ ਆਏ ਨੇ। ਉਹ ਬੱਚੇ ਜਲਦੀ ਸਟੇਜ ਦੇ ਨੇੜੇ ਆ ਜਾਣ। ਪਵਨ ਜੀ, ਜਿਹੜੇ ਖਿਡਾਰੀ ਜਲਦੀ ਬੱਚੇ ਆ ਜਾਣ ਜੀ। ਪਰਾਂਦਾ ਸੈਕਿੰਡ ਚੋਂ ਸੀ, ਰੱਸਾ ਵੱਟਣਾ ਚੋਂ ਵਿਸ਼ਾਲ ਸੀ। ਜਲਦੀ ਸਟੇਜ ਦੇ ਨੇੜੇ ਆ ਜਾਓ ਜੀ।
ਕੋਈ ਗੱਲ ਨਹੀਂ। ਹਾਂਜੀ, ਆ ਸਾਹਮਣੇ ਦੇਖਿਓ, ਲੁੱਕ ਇੱਧਰ ਕੈਮਰੇ ਵੱਲ। ਸਰ, ਪਲੀਜ਼ ਸਾਹਮਣੇ ਦੇਖਿਓ। ਹਾਂਜੀ।
ਆ ਜਾਓ ਜੀ। ਰੱਸਾ ਵੱਟਣਾ, ਰੱਸਾ ਵੱਟਣਾ ਚੋਂ ਵਿਸ਼ਾਲ ਸੈਕਿੰਡ ਦੇ ਵਿੱਚੋਂ, ਕਮਲਜੀਤ ਕੌਰ ਬਾਗ ਦੇ ਵਿੱਚੋਂ ਆ ਜਾਓ ਜੀ।
ਹਾਂਜੀ।
Heritage quiz. ਪਰਾਂਦਾ ਮੇਕਿੰਗ ਪਵਨਪ੍ਰੀਤ ਕੌਰ।
ਹਾਂਜੀ, ਯੈਸ ਪਲੀਜ਼, ਸਾਹਮਣੇ।
ਅੱਜ ਆਪਾਂ 12ਵੀਂ ਸਾਲਾਨਾ ਖੇਡਾਂ ਦੀ ਸਮਾਪਤੀ ਸਾਡੇ ਪ੍ਰਿੰਸੀਪਲ ਡਾਕਟਰ ਬਲਜੀਤ ਸਿੰਘ ਤੇ ਸਮੂਹ ਕਾਲਜ ਅਤੇ ਸਕੂਲ ਸਟਾਫ ਦੀ ਰਹਿਨੁਮਾਈ ਦੇ ਹੇਠ ਕੀਤੀ ਆ। ਜ਼ੋਰਦਾਰ ਤਾੜੀਆਂ ਇੱਕ ਵਾਰ, ਕਿਉਂਕਿ ਗਰਮੀ ਵਿੱਚ ਤੁਸੀਂ ਕਾਫੀ ਜਿਹੜੇ ਬੱਚਿਆਂ ਨੇ, ਸਟਾਫ ਨੇ ਤਰੱਦਦ ਕੀਤਾ ਹੈ। CGM ਕਾਲਜ ਦੀ 12ਵੀਂ ਸਾਲਾਨਾ ਜਿਹੜੀ ਅਸੀਂ ਸਮਾਰੋਹ ਤੇ ਜਿਹੜੇ ਸੱਦੇ ਨੇ, ਖਾਸ ਤੌਰ ਤੇ ਜਿਸ ਤਰ੍ਹਾਂ ਤੁਹਾਨੂੰ ਕੱਲ੍ਹ ਖਿਡਾਰੀ ਮਿਲਾਇਆ ਗਿਆ ਸੀ ਇੱਕ ਜੋ ਬਾਸਕਟਬਾਲ ਦਾ ਨੈਸ਼ਨਲ ਖਿਡਾਰੀ ਆ ਔਰ ਬੰਬੇ ਖੇਡਣ ਗਿਆ ਮਲੋਟ ਦੇ ਵਿੱਚੋਂ। ਇਸੇ ਤਰ੍ਹਾਂ ਜਦੋਂ ਅਸੀਂ ਸਚਿਨ ਤੇਂਦੁਲਕਰ ਦਾ ਨਾਂ ਲੈਂਦੇ ਹਾਂ, ਐਥਲੀਟਾਂ ਦਾ ਨਾਂ ਲੈਂਦੇ ਹਾਂ, ਨਵਜੋਤ ਸਿੱਧੂ ਦਾ ਨਾਂ ਲੈਂਦੇ ਹਾਂ, ਤੇ ਉਹਨਾਂ ਨੇ ਖੇਡਾਂ 'ਚੋਂ ਨਾਮ ਬਣਾਇਆ। ਜਿਹੜੇ ਸਟੇਜ ਤੇ ਬੈਠੇ ਆ, ਇਹ ਵੀ ਕਿਸੇ ਨੇ ਪੜ੍ਹਾਈ ਕਿਤੋਂ ਨਾ ਕਿਤੋਂ ਵਿੱਦਿਅਕ ਮੱਲਾਂ ਮਾਰੀਆਂ ਨੇ। ਇਸੇ ਕਰਕੇ ਜਿਸ ਤਰ੍ਹਾਂ ਡਾਕਟਰ ਰਵਿੰਦਰ ਜੀ ਮਾਨ ਸਾਹਿਬ ਸਾਡੇ, ਇਹਨਾਂ ਨੇ ਸਕੂਲ, ਸੀਨੀਅਰ ਸੈਕੰਡਰੀ ਸਕੂਲ, ਕਿਤੇ ਵੀ ਜਾਓ ਛੱਤਿਆਂ ਨੇ ਬਹੁਤ ਸ਼ਾਨਦਾਰ ਸਕੂਲ ਹੈ। ਇਸੇ ਤਰ੍ਹਾਂ ਮਨੀ ਵਾਲੇ ਦੇ ਵਿੱਚ ਗੁਰੂ ਨਾਨਕ ਪਬਲਿਕ ਸਕੂਲ ਹੈ, ਪ੍ਰਤਾਪ ਸਿੰਘ ਸੰਧੂ ਜੀ, ਔਰ ਇਸੇ ਤਰ੍ਹਾਂ ਸਾਡੇ ਕੋਲੇ ਬਲਕਰਨ ਸਿੰਘ ਜੀ ਜੋ ਪੱਤਰਕਾਰ ਵੀ ਹਨ ਔਰ ਸਾਡੀ ਮੈਨੇਜਮੈਂਟ ਕਮੇਟੀ ਦੇ ਵਿੱਚ ਵੀ ਹਨ। ਨਿਸ਼ਾਨ ਸੰਧੂ ਜੀ ਜੋ ਲਗਾਤਾਰ ਲੰਮੇ ਸਮੇਂ ਤੋਂ ਪ੍ਰੈਸ ਨਾਲ ਜੁੜੇ ਹੋਏ ਹਨ ਔਰ ਸਾਡੇ ਲਈ ਜਿਹੜਾ ਹੈ ਮਿੱਤਰਾਂ ਤਰ੍ਹਾਂ ਸਾਡੇ ਨਾਲ ਕੰਮ ਕਰ ਰਹੇ ਹਨ। ਧੂੜੀਆ ਜੀ ਆਏ ਹੋਏ ਨੇ, ਵਿਸ਼ੇਸ਼ ਤੌਰ ਤੇ ਪੱਤਰਕਾਰੀ ਦੀ ਸੇਵਾ ਕਰ ਰਹੇ ਨੇ। ਸਾਡਾ ਸਮੂਹ ਸਟਾਫ। ਸੋ ਬੱਚਿਓ, ਤੁਹਾਡੇ ਲਈ ਜਿਹੜਾ ਤੁਸੀਂ ਇੱਥੇ ਖੇਡਾਂ ਵਿੱਚ ਜਿੰਨਾ ਭਾਗ ਲਿਆ, ਬਹੁਤ ਵਧੀਆ ਬੱਚੇ, ਤੁਸੀਂ ਘਰ ਜਾ ਕੇ ਦੱਸੋਗੇ, ਖਾਸ ਕਰਕੇ ਜਿਨ੍ਹਾਂ ਨੇ ਰੱਸਾ ਖਿੱਚਿਆ, ਇਹ ਕੁੜੀਆਂ ਤੇ ਮੁੰਡੇ ਯਾਦ ਰੱਖਣਗੇ ਦੋ ਤਿੰਨ ਦਿਨ, ਜਦੋਂ ਮਾਵਾਂ ਤੋਂ ਜਾ ਕੇ ਲੱਤਾਂ ਘਟਾਉਣਗੇ, ਪਤਾ ਲੱਗ ਜੂ ਵੀ ਐ ਰੱਸਾ ਖਿੱਚਿਆ ਜਾਂਦਾ ਆ, ਕਿਉਂਕਿ ਰੱਸੇ ਖਿੱਚਣ ਦੇ ਨਾਲ ਤੁਹਾਨੂੰ ਪਤਾ ਲੱਗ ਗਿਆ ਵੀ ਖੇਡਾਂ ਕੀ ਚੀਜ਼ ਹੁੰਦੀਆਂ ਤੇ ਇਹਦੇ ਨਾਲ ਰੌਣਕ ਵੀ ਇੱਕ ਬਣ ਗਈ। ਸੋ ਇਸ ਸਮੇਂ ਮੈਂ ਸਾਰੇ ਬੱਚਿਆਂ ਨੂੰ ਬੇਨਤੀ ਕਰੂੰਗਾ ਕਿ ਬੱਚੇ ਜ਼ੋਰਦਾਰ ਤਾੜੀਆਂ ਮਾਰਨ ਸਾਡੇ ਅੱਜ ਦੇ ਮੁੱਖ ਮਹਿਮਾਨ ਜੀ ਲਈ। ਉਹ 2 ਮਿੰਟ ਲਈ ਤੁਹਾਨੂੰ ਕੁਝ ਸ਼ਬਦ ਕਹਿਣਗੇ।
ਸਤਪਾਲ ਮੋਹਲਾ ਜੀ, GM ਕਾਲਜ ਦੇ ਚੇਅਰਮੈਨ, ਬਲਜੀਤ ਸਿੰਘ ਜੀ ਪ੍ਰਿੰਸੀਪਲ, ਹਰਜੀਤ ਸਿੰਘ ਜੀ ਬਰਾੜ, ਪ੍ਰਤਾਪ ਸਿੰਘ ਜੀ ਸੰਧੂ ਤੇ ਪ੍ਰੈਸ ਤੋਂ ਆਏ ਹੋਏ ਇਸ ਸਕੂਲ ਦੇ ਟੀਚਰ ਸਾਹਿਬਾਨ ਤੇ ਪਿਆਰੇ ਬੱਚਿਓ, ਇੱਥੇ ਆ ਕੇ ਬੜਾ ਵਧੀਆ ਲੱਗਿਆ। ਜੋ ਖੇਡਾਂ ਬੱਚਿਆਂ ਨੂੰ ਇੱਕ ਅਨੁਸ਼ਾਸਨ ਸਿਖਾਉਂਦੀਆਂ, ਸਿਹਤ ਲਈ ਵੀ ਸਾਡੇ ਜ਼ਰੂਰੀ ਹੈ, ਕਿਉਂਕਿ ਜਿਹੜੇ ਬੱਚੇ ਖੇਡਾਂ 'ਚ ਹਿੱਸਾ ਲੈਂਦੇ ਆ, ਉਹ ਜ਼ਰੂਰ ਦੂਜੇ ਬੱਚਿਆਂ ਨਾਲੋਂ ਸਿਹਤ ਦੇ ਵਿੱਚ ਚੰਗੇ ਹੁੰਦੇ ਆ। ਪਰ ਜੇ ਅੱਜ ਕੱਲ੍ਹ ਅਸੀਂ ਦੇਖੀਏ, ਮੈਨੂੰ ਜਾਣ ਦਾ ਕਈ ਥਾਈਂ ਮੌਕਾ ਵੀ ਮਿਲਦਾ ਹੈ, ਪਰ ਸਾਡੇ ਬੱਚੇ ਅੱਜ ਖੇਡਾਂ ਤੋਂ ਦੂਰ। ਹਰ ਵੇਲੇ ਮੈਂ ਦੇਖਦਾ ਕਿ ਕੋਈ ਕਿਤੇ ਰੀਲ ਬਣਾ ਰਿਹਾ ਹੁੰਦਾ, ਕੋਈ ਕਿਤੇ ਰੀਲ ਬਣਾ ਰਿਹਾ ਹੁੰਦਾ।
ਇਸ ਤੋਂ ਮੋਬਾਈਲ ਤੋਂ ਬਗੈਰ ਸਾਡੇ ਬੱਚਿਆਂ ਨੂੰ ਕੁਝ ਨਹੀਂ ਹੁੰਦਾ, ਕਿਉਂਕਿ ਮੈਨੂੰ ਕਈ ਦੇਸ਼ਾਂ 'ਚ ਬਾਹਰ ਜਾਣ ਦਾ ਮੌਕਾ ਹੀ ਮਿਲਿਆ। ਤਾਂ ਜਦੋਂ 2004 'ਚ ਮੈਂ ਕੈਨੇਡਾ ਗਿਆ, ਨਹੀਂ ਮੰਨਦੇ ਸੀ, ਬਾਹਰ ਬਾਹਰ ਹੀ ਹੈ। ਟੀਚਰਾਂ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ ਕਿ ਤੁਹਾਨੂੰ ਸਿੱਖਿਆ ਦਿੱਤੀ ਜਾਵੇ, ਤੁਹਾਨੂੰ ਪੜ੍ਹਾਇਆ ਜਾਵੇ, ਤੁਹਾਨੂੰ ਦੱਸਿਆ ਜਾਵੇ ਆਉਣ ਵਾਲੇ ਸਮਾਜ ਦੇ ਵਿੱਚ ਸਾਨੂੰ ਕੀ ਲੋੜਾਂ ਹੈ, ਕੀ ਅਸੀਂ ਨੌਕਰੀਆਂ ਭਾਲਦੇ ਹਾਂ ਜਾਂ ਆਪਣੇ ਕੰਮ ਕਰਨੇ ਚਾਹੀਦੇ ਹੈ। ਪਰ ਮੈਂ ਤੁਹਾਨੂੰ ਇੱਕ ਗੱਲ ਸੁਣਾਉਣਾ, ਸਾਡੇ ਮਾਨਸਾ ਜ਼ਿਲ੍ਹੇ ਵਿੱਚ ਇੱਕ ਸਕੂਲ ਸੀ।
ਤੇ ਸਮੂਹ ਸਟਾਫ ਉੱਥੇ ਪਹੁੰਚ ਜੇ ਜੀ।
ਲੌਂਗ ਜੰਪ ਕੁੜੀਆਂ, ਫਸਟ ਪੋਜੀਸ਼ਨ ਪੂਨਮ। ਵਿਕਟਰੀ ਸਟੈਂਡ ਦੇ ਕੋਲ ਆ ਜਾਓ ਜਲਦੀ। ਪਵਨਜੀਤ ਕੌਰ, second year, 2624 roll number. Third position Puneet Kaur, second year, 3080 roll number. ਤਿੰਨੋਂ ਬੱਚੇ ਵਿਕਟਰੀ ਸਟੈਂਡ ਦੇ ਕੋਲ ਆ ਜਾਣ।
ਹਾਂਜੀ ਸਰ, ਸਾਹਮਣੇ ਦੇਖਿਓ ਜੀ, ਪਿੱਛੇ ਆ ਜਾਓ।
ਲੌਂਗ ਜੰਪ ਦੇ ਵਿੱਚੋਂ ਬੁਆਏਜ਼ ਦੇ ਨਾਮ।
ਵੇਟ ਜੀ, ਵੇਟ। ਓਕੇ ਜੀ। ਫੁੱਲ ਫਰੇਮ ਲੈ ਲਓ ਯਾਰ।
ਸਚਿਨ ਅਰੋੜਾ, ਲੜਕੀਆਂ।
Sachin Arora, Harmeet, Vijay. First position Sachin, second position ਹਰਮੀਤ, ਥਰਡ ਪੋਜੀਸ਼ਨ ਵਿਜੇ।
wait ਜੀ, ਵੇਟ। ਹਾਂਜੀ, ਸਾਹਮਣੇ ਦੇਖਿਓ ਇੱਧਰ ਕੈਮਰੇ ਵੱਲ।
100 ਮੀਟਰ ਰੇਸ।
ਨਹੀਂ ਸਰ, ਨਹੀਂ।
ਥਰਡ ਪੋਜੀਸ਼ਨ, ਇੱਥੇ ਖੜੇ ਹੋ ਜਾਓ ਲੌਂਗ ਜੰਪ ਲਈ।
ਆਓ ਫਿਰ ਜਾਈ।
ਇਸ ਤੋਂ ਬਾਅਦ boys 100 metre race, Sachin first position, Harmeet second position, Vijay third position.
ਹਾਂਜੀ, ਇਹ ਸਾਹਮਣੇ ਦੇਖਿਓ ਜੀ ਇੱਧਰ।
ਕੁੜੀਆਂ 100 ਮੀਟਰ ਲਈ ਆ ਜਾਣ।
100 ਮੀਟਰ ਵਾਲੇ ਜੀ, ਸਚਿਨ ਜੀ ਖੜੇ ਰਹੋ ਤੁਸੀਂ। ਸਚਿਨ ਫਸਟ।
ਪਿੱਛੇ ਆਇਓ ਮਾੜਾ ਜਿਹਾ। ਹਾਂਜੀ, ਇਹ ਸਾਹਮਣੇ ਦੇਖੋ ਕੈਮਰੇ ਵੱਲ ਜੀ, ਨਾਲ ਨਾਲ ਇੱਧਰ।
ਸਚਿਨ ਅਰੋੜਾ।
ਆਕਾਸ਼ਦੀਪ, second year, 2587 roll number.
ਜੀ, Lakhvir Singh first prize, Sachin Arora second prize, Akashdeep third prize.
Shot put boys, Sachin Arora first position, second Rajwinder, BA first year Singh, Gurpreet Singh shot put ਦੇ ਲਈ।
ਨਾਲ ਆ ਕੇ ਦੱਸਿਆ ਕਰੋ ਫਸਟ, ਸੈਕੰਡ, ਥਰਡ।
ਹਾਂਜੀ, ਇਹ ਸਾਹਮਣੇ ਦੇਖੋ, ਖੜ ਜਾਓ ਸਾਹਮਣੇ ਇੱਧਰ। ਧੂਰੀਆ ਜੀ, ਮਾੜਾ ਜਿਹਾ ਆਇਓ।
ਸ਼ਾਟ ਪੁੱਟ ਵਾਲੇ ਬੱਚੇ ਨੇੜੇ ਆ ਜਾਓ ਜੀ। ਸ਼ਾਟ ਪੁੱਟ ਵਾਲੇ ਬੱਚੇ ਜਲਦੀ ਨੇੜੇ ਆ ਜਾਓ। ਸ਼ਾਟ ਪੁੱਟ ਵਾਲੇ ਬੱਚੇ ਆ ਜਾਓ। ਸਚਿਨ।
100 metre girls, Amandeep Kaur, second year, Rajanjot Kaur, first year, Pawanjit Kaur, BA second year, third position. ਜਲਦੀ ਆ ਜਾਓ ਰਾਜੇ। ਅਮਨਦੀਪ ਕੌਰ, ਰਜਨਜੋਤ ਕੌਰ ਤੇ ਪਵਨਜੀਤ ਕੌਰ।
ਹਾਂਜੀ, ਨਾਲ ਹੀ ਹੋ ਜਾਓ ਇੱਥੇ ਹੀ।
ਹੈਗਾ ਜੀ, ਗੁਰਪ੍ਰੀਤ ਸਿੰਘ ਆ ਜਾਓ ਜੀ।
ਇੱਕ ਮਿੰਟ, ਸਾਹਮਣੇ ਦੇਖੋ ਸਰ ਜੀ ਇੱਧਰ। ਠੀਕ ਹੈ ਜੀ।
Pawanjot first position, Harmeet Singh second position, third Lovepreet Singh.
Vishal.
Sachin, Harmeet and Lovepreet Singh. Race girls, Pawanjit Kaur, Anmol Kaur, Tajveer Kaur. Sack race ਲਈ ਤਿੰਨੋਂ ਲੜਕੀਆਂ ਪਵਨਜੀਤ ਕੌਰ, ਅਨਮੋਲ ਕੌਰ, ਤਾਜਵੀਰ ਕੌਰ।
BA third Vishaljit Singh second prize ਆ। ਆਕਾਸ਼, ਜਲਦੀ ਆ ਜਾਇਆ ਕਰੋ ਬੱਚੇ। ਲਵਪ੍ਰੀਤ ਸਿੰਘ ਆ ਜਾਓ ਸੈਕੰਡ।
ਲక్ష్ਮੀ ਕੌਰ।
ਸਾਹਮਣੇ ਦੇਖੋ ਜੀ ਇੱਧਰ ਕੈਮਰੇ ਵੱਲ।
First Rajanjot, second Gurpinder, third Lakshmi Kaur.
Wait, thank you ਜੀ। ਮੈਮ, ਅੱਗੇ ਕਰ ਲਓ।
Lemon race boys, Lovepreet first position, second Dilraj Singh, third Akash.
Lemon race boys ਆ ਜਾਓ ਜੀ। ਜਲਦੀ ਕਰਕੇ ਪਿਛਲੇ ਪਾਸੇ ਆ ਜਾਇਆ ਕਰੋ, ਇੱਧਰ ਬੈਕ ਸਾਈਡ ਆ ਜਾਇਆ ਕਰੋ। ਵਿਕਟਰੀ ਸਟੇਜ ਦੀ ਬੈਕ ਸਾਈਡ ਆ ਜਾਇਆ ਕਰੋ। ਲਵਪ੍ਰੀਤ ਸਿੰਘ ਫਸਟ ਪੋਜੀਸ਼ਨ ਆ ਜੀ।
ਸਾਹਮਣੇ ਦੇਖਿਓ ਇੱਧਰ।
ਦਿਲਰਾਜ ਸੈਕੰਡ।
ਠੀਕ ਹੈ ਜੀ।
ਆਕਾਸ਼ਦੀਪ ਸਿੰਘ ਥਰਡ ਪ੍ਰਾਈਜ਼ ਆ ਜੀ ਇਹਨਾਂ ਦਾ ਲੈਮਨ।
Three leg race.
ਹਾਂਜੀ, ਇੱਥੇ ਵੇਟ ਜੀ, ਵੇਟ। ਠੀਕ ਹੈ ਜੀ। ਮੈਮ, ਤੁਸੀਂ ਦੋ ਤਿੰਨ ਜਣੇ ਉੱਧਰ ਆ ਜਾਓ ਜੀ, ਗਰੁੱਪ ਨੇ ਕਰਨਾ ਸੀ।
3 ਲੈਗ ਰੇਸ ਦੇ ਵਿੱਚੋਂ ਆਕਾਸ਼ਦੀਪ ਤੇ ਲਵਪ੍ਰੀਤ ਸਿੰਘ, ਇਹ ਫਸਟ ਪੋਜੀਸ਼ਨ ਆ ਜੀ। ਆਕਾਸ਼ਦੀਪ ਤੇ ਲਵਪ੍ਰੀਤ ਸਿੰਘ। ਅਨਮੋਲਦੀਪ ਸਿੰਘ ਤੇ ਮਨਦੀਪ ਸਿੰਘ, ਇਹ ਸੈਕੰਡ ਆ ਜੀ। ਮਨਪ੍ਰੀਤ ਸਿੰਘ ਤੇ ਗਗਨਦੀਪ ਸਿੰਘ, ਇਹ ਥਰਡ ਪ੍ਰਾਈਜ਼ ਆ ਜੀ। ਰੇਸ ਵਾਲੇ ਆ ਜਾਓ ਜੀ ਬੱਚੇ, ਬੁਆਏਜ਼।
ਓਕੇ ਜੀ।
ਲੌਂਗ ਜੰਪ ਆ ਜਾਓ ਜੀ ਲੜਕੀਆਂ, long jump Poonam first prize, Pawanjit Kaur second prize, Puneet Kaur third prize ਜੀ। ਜਲਦੀ ਆ ਜਾਓ ਲੌਂਗ ਜੰਪ ਵਾਲੇ ਲੜਕੀਆਂ।
ਹਾਂਜੀ ਸਰ, ਸਾਹਮਣੇ। Thank you ਜੀ। ਸਰ, ਇੱਥੇ ਹੀ ਖੜ ਜਾਓ, ਇੱਥੇ ਹੀ ਖੜ ਜਾਓ ਨਾਲ ਜੀ। ਆਇਓ ਸਰ ਨਾਲ ਤੁਸੀਂ। ਹਾਂਜੀ, ਆ ਸਾਹਮਣੇ ਦੇਖਿਓ ਇੱਧਰ ਕੈਮਰੇ ਵੱਲ ਜੀ। ਵੇਟ ਜੀ, ਵੇਟ। Thank you ਜੀ।
ਚਾਹੀਦੀਆਂ।
ਓ ਯਾਰ, ਇਹੀ ਤਾਂ ਗੱਲ ਹੈ ਯਾਰ। ਵੇਟ ਜੀ, ਵੇਟ।
ਧੁੱਪੇ ਨਹੀਂ ਦੀ ਫੋਟੋ ਜਾ ਕੇ ਠੱਪ ਲਈਏ।
ਠੀਕ ਹੈ ਜੀ।
ਉਹਨਾਂ ਤੋਂ ਬਾਅਦ ਪ੍ਰਤਾਪ ਸਿੰਘ ਜੀ ਮਣੀਆਂ ਵਾਲਾ।
ਜੀ। ਵੇਟ ਜੀ, ਵੇਟ, ਕੈਮਰੇ ਵੱਲ ਇੱਧਰ। ਠੀਕ ਹੈ ਜੀ, thank you.
Balkaran Singh ji ਪੰਨੀ ਵਾਲਾ ਪੱਤਰਕਾਰ ਨੇ, ਉਹਨਾਂ ਨੂੰ ਗੈਸਟ ਆਫ ਆਨਰ ਦਿੱਤਾ ਜਾ ਰਿਹਾ ਜੀ।
ਹਾਂਜੀ, ਯੈਸ ਪਲੀਜ਼ ਜੀ, ਸਾਹਮਣੇ ਕੈਮਰੇ ਵੱਲ। ਵੇਟ ਜੀ, ਵੇਟ। Thank you ਜੀ।
ਜਸਪਾਲ ਸਿੰਘ ਸੰਧੂ ਜੀ, ਸਾਬਕਾ ਸਰਪੰਚ ਪਿੰਡ ਮੋਹਲਾ ਜੀ, ਉਹਨਾਂ ਨੂੰ ਗੈਸਟ ਆਫ ਆਨਰ ਕੀਤਾ ਜਾ ਰਿਹਾ ਜੀ।
ਵੇਟ ਜੀ, thank you ਜੀ।
ਨਿਸ਼ਾਨ ਸੰਧੂ ਜੀ ਪੱਤਰਕਾਰ, ਉਹਨਾਂ ਨੂੰ ਵੀ ਗੈਸਟ ਆਫ ਆਨਰ ਕੀਤਾ ਜਾ ਰਿਹਾ ਜੀ।
ਹਾਂਜੀ, ਇਹ ਸਾਹਮਣੇ ਕੈਮਰੇ ਵੱਲ ਜੀ। Thank you ਜੀ।
ਗੁਰਿੰਦਰ ਧੂੜੀ।
ਹਾਂਜੀ, ਇਹ ਸਾਹਮਣੇ ਦੇਖਿਓ ਕੈਮਰੇ ਵੱਲ ਜੀ। ਵੇਟ ਜੀ, ਵੇਟ, ਇੱਧਰ ਕੈਮਰਾ ਲੁੱਕ। Thank you ਜੀ।
ਸੁਖਵਿੰਦਰ ਸਿੰਘ ਮੈਂਬਰ। ਸਾਡੇ ਵਿਚਕਾਰ ਸਾਡੇ ਡੀਪੀ ਪਹੁੰਚੇ ਨੇ ਰਵੀ ਸੇਖੋਂ ਜੀ।
ਸਰ, ਥੋੜਾ ਜਿਹਾ ਇੱਧਰ ਅੱਗੇ ਸਰ ਆਣਗੇ। ਹਾਂਜੀ, ਯੈਸ, ਓਕੇ।
ਰਵੀ ਸੇਖੋਂ ਜੀ ਨੂੰ ਆਨਰ ਕੀਤਾ ਜਾ ਰਿਹਾ ਜੀ।
ਸਾਹਮਣੇ ਦੇਖਿਓ ਕੈਮਰੇ ਵੱਲ ਇੱਕ ਮਿੰਟ ਜੀ। Thank you ਜੀ।
ਰਮੀ ਸੇਖੋਂ ਜੀ, ਸੰਤ ਬਾਬਾ ਗੁਰਮੁਖ ਸਿੰਘ ਇੰਟਰਨੈਸ਼ਨਲ ਸਕੂਲ, ਸ੍ਰੀ ਮੁਕਤਸਰ ਸਾਹਿਬ।
Yes, please look. Thank you ਜੀ।
ਅਕੈਡਮਿਕ ਖੇਤਰ ਦੇ ਵਿੱਚ ਸਾਡੀ ਜਿਹੜੀ ਲੜਕੀ ਆ, ਉਹ ਦੋ ਵਾਰ ਯੂਨੀਵਰਸਿਟੀ ਚੋਂ 10ਵਾਂ ਰੈਂਕ। ਬੱਚਿਓ, ਤਾੜੀਆਂ।
ਓਕੇ ਆ ਪਰ ਆਪਾਂ।
Thank you ਜੀ।
ਬੱਚਿਓ, ਜਿਸ ਘੜੀ ਦਾ ਤੁਹਾਨੂੰ ਬੇਸਬਰੀ ਨਾਲ
ਹਾਂਜੀ ਸਰ, ਨਾਲ ਹੋ।
ਸਚਿਨ ਅਰੋੜਾ ਦੇ ਲਈ। ਬਹੁਤ ਸੋਹਣਾ ਖੇਡਿਆ, ਤੁਸੀਂ ਦੇਖਿਆ ਸਾਰਿਆਂ ਗੇਮ ਦੇ ਵਿੱਚ ਉਹਨੇ ਪਾਰਟਿਸਿਪੇਟ ਕੀਤਾ। ਤੁਹਾਨੂੰ ਪਤਾ ਹੀ ਹੋਣਾ, ਜਿਹੜਾ ਫਸਟ ਪੋਜੀਸ਼ਨ ਲੈਂਦਾ ਹੈ ਕਿਸੇ ਗੇਮ 'ਚ, ਉਹਦੇ 5 ਨੰਬਰ ਹੁੰਦੇ ਆ।
ਪਵਨ, ਤੁਸੀਂ ਵੀ ਇੱਕ ਫੋਟੋ ਖਿਚਾ ਲਿਓ ਇਹਨਾਂ ਦੀ।
ਕੈਮਰਾ ਲੁੱਕ ਕਰਿਓ ਉੱਧਰ।
ਕੁੜੀਆਂ ਦੇ ਵਿੱਚ ਫਸਟ ਪੋਜੀਸ਼ਨ, ਯਾਨੀ ਕਿ ਬੈਸਟ ਐਥਲੀਟ, ਪਵਨਜੀਤ ਕੌਰ।
ਵੇਟ ਜੀ, ਵੇਟ। Thank you.
ਰੀਤ ਤੇ ਅਰਪਣ।
ਡਾਕਟਰ ਰਵਿੰਦਰ ਸਿੰਘ ਮਾਨ, ਸਰਪ੍ਰਸਤ ਰਾਸਾ ਪੰਜਾਬ, ਹਰਜੀਤ ਸਿੰਘ ਬਰਾੜ, MD Baba Farid school Chhattiana, ਪ੍ਰਤਾਪ ਸਿੰਘ ਸੰਧੂ, ਰਿਪੋਰਟਰ ਦੇਸ਼ ਸੇਵਕ, ਬਲਕਰਨ ਸਿੰਘ ਪੰਨੀਵਾਲਾ ਪੱਤਰਕਾਰ ਸਾਹਿਬ ਤੇ ਸਾਡੇ ਫਾਊਂਡਰ ਮੈਂਬਰ ਹੈ ਕਾਲਜ ਦੇ, ਗੁਰਿੰਦਰ ਧੂੜੀਆ ਪ੍ਰੈਸ ਤੋਂ, ਸੁਖਵਿੰਦਰ ਸਿੰਘ ਪੰਚਾਇਤ ਮੈਂਬਰ ਪਿੰਡ ਬਾਂਬ ਦਾ ਮੈਂ ਬਹੁਤ ਹੀ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਆਪਣਾ ਜਿਹੜਾ ਕੀਮਤੀ ਸਮਾਂ ਹੈ, ਨਿਸ਼ਾਨ ਸਿੰਘ ਸੰਧੂ ਜੀ, ਜਸਪਾਲ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਸਮੇਂ ਚੋਂ ਸਮਾਂ ਕੱਢਿਆ ਤੇ ਸਾਡੇ ਬੱਚਿਆਂ ਨੂੰ ਨੇਕ ਸਲਾਹ ਦੇ ਨਾਲ ਉਹਨਾਂ ਦੀ ਜਿਹੜੀ ਹੌਸਲਾ ਅਫਜ਼ਾਈ ਕੀਤੀ ਹੈ। ਅਸੀਂ ਕਾਲਜ ਦੀ ਤਰਫੋਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਖਿੱਚ ਕੇ ਲਾਓ, ਖਿੱਚ ਕੇ। ਵਿਜੇ, ਵਿਜੇ, ਖਿੱਚ ਕੇ ਥੋੜਾ ਜਿਹਾ।
ਜ਼ੋਰ ਲੱਗਦਾ ਭੱਜਣ ਲਈ, ਇੱਕ ਰਾਉਂਡ ਬਾਕੀ। ਬਹੁਤ ਵਧੀਆ। ਹਾਂਜੀ, ਇਹਦੇ ਨਾਲ ਹੀ ਫਸਟ ਵਿਜੇ 10 number, second Sachin and third Dilraj.
El éxito es el poder de hacerlo tú mismo. Los músculos.
Team sack race के लिए ट्रैक पे पहुंच चुकी है। स्टार्ट होती है। सभी बच्चे तालियां बजाकर इनका हौसला बढ़ाइए। रास्ते में आप चलते रहो। चलिए, अब सारे विनर ही भाग रहे हैं इस टाइम, फर्स्ट, सेकंड, थर्ड। चलिए, चलिए, सभी प्राइज विनर।
यस, क्लैपिंग कीजिए स्टूडेंट्स जोर से। चलिए, चलिए, चलिए। एक बार फिर से मैं यही बोलूंगी, इतनी ठोकरें देने के लिए जिंदगी तेरा शुक्रिया। चलने का ना सही, संभलने का हुनर तो सिखा।
हाँ जी, बॉयज फाइनल सैक रेस के लिए ट्रैक पर पहुंच चुके हैं।
ਪਿੱਛੇ ਆਉਂਗੇ, ਪਿੱਛੇ।
ਇੱਕ ਮਿੰਟ, ਇੱਕ ਮਿੰਟ।
Ready to start ਕਰਵਾ ਦਿਓ ਸਰ।
Track start हो चुकी है। बच्चे क्लैपिंग करें। शाबाश स्टूडेंट, शाबाश। Very good, very good, very good.